ਕਾਫੀ ਸਮੇਂ ਤੋਂ ਮੀਡੀਆ ਦੇ ਸਾਹਮਣੇ ਨਹੀਂ ਸੀ ਆਉਣਾ ਚਾਹ ਰਹੀ। ਦੁਨੀਆ ਨੇ ਇਹ ਸਮਝ ਲਿਆ ਕਿ ਇਹਨੇ ਕੀਰਤਨ ਛੱਡਿਆ ਸੀ, ਸ਼ਾਇਦ ਵਲੌਗ ਬਣਾਉਣ ਕਰਕੇ ਛੱਡਿਆ ਸੀ, ਪਰ ਕਿਸੇ ਨੇ ਇਹ ਨਹੀਂ ਵੇਖਿਆ ਕਿ ਮੇਰੀ ਇੰਨੀ ਕਿਰਦਾਰ ਕੁਸ਼ੀ ਕੀਤੀ ਗਈ। ਬੇਸ਼ੱਕ ਇਸ ਗੱਲ ਨੂੰ ਅੱਜ ਮਹੀਨਾ ਡੇਢ ਮਹੀਨਾ ਹੋ ਚੁੱਕਾ ਹੈ, ਪਰ ਪੂਰੀ ਜ਼ਿੰਦਗੀ ਦੇ ਵਾਸਤੇ ਮੇਰੇ ਦਿਲ ਨੂੰ ਜੋ ਠੇਸ ਪਹੁੰਚੀ ਸਿੱਖ ਕੌਮ ਦੇ ਪ੍ਰਤੀ, ਅੱਜ ਇੱਥੇ ਆ ਕੇ ਉਹ ਦੂਰ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਆਪਾਂ ਇੱਕ ਪ੍ਰਭਲੀਨ ਕੌਰ ਦੀ ਵੀਡੀਓ ਲੈ ਕੇ ਆਏ ਹਾਂ। ਉਹ ਪਿਛਲੇ ਕੁਝ ਦਿਨਾਂ ਵਿੱਚ ਅਕਾਲ ਤਖਤ ਵਿਖੇ ਨਤਮਸਤਕ ਹੋਏ। ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਨੂੰ ਸੁਮੱਤ ਬਖਸ਼ੀ ਤੇ ਉਹ ਉੱਥੇ ਜਾ ਕੇ ਨਤਮਸਤਕ ਹੋਏ ਤੇ ਉੱਥੇ ਜਾ ਕੇ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਿਲੇ ਤੇ ਉਹਨਾਂ ਨੂੰ ਮਿਲ ਕੇ ਉਹਨਾਂ ਦੀ ਰੂਹ ਨੂੰ ਸਕੂਨ ਮਿਲਿਆ ਤੇ ਉਹਨਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਤੇ ਉਹਨਾਂ ਨੂੰ ਇੱਕ ਸਕੂਨ ਦਾ ਅਹਿਸਾਸ ਹੋਇਆ ਤੇ ਉਹਨਾਂ ਨੂੰ ਆਪਣੀ ਗਲਤੀ ਦਾ ਵੀ ਅਹਿਸਾਸ ਹੋ ਗਿਆ ਹੈ। ਤੇ ਆਓ ਆਪਾਂ ਪਹਿਲਾਂ ਬੀਬੀ ਪ੍ਰਭਲੀਨ ਕੌਰ ਦੀ ਗੱਲਬਾਤ ਸੁਣਦੇ ਹਾਂ ਤੇ ਫਿਰ ਅੱਗੇ ਆਪਾਂ ਇਸ ਬਾਰੇ ਕਰਾਂਗੇ ਵਿਚਾਰ।
ਕਿ ਸਿੱਖਾਂ ਦਾ ਫਰਜ਼ ਬਣਦਾ ਹੈ, ਕੋਈ ਵੀ ਤਕਲੀਫ ਉਹਨਾਂ ਤੇ ਆਵੇ ਤਾਂ ਸਾਡਾ ਪਹਿਲਾ ਫਰਜ਼ ਬਣਦਾ ਸੀ ਅਕਾਲ ਤਖਤ ਸਾਹਿਬ ਆਉਣਾ। ਮੈਂ ਪਹਿਲਾਂ ਇੰਤਜ਼ਾਰ ਕੀਤਾ ਕਿ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੇਰਾ ਜਵਾਬ ਦੇਗੀ, ਉਹਨਾਂ ਨੇ ਜਵਾਬ ਨਹੀਂ ਦਿੱਤਾ ਤੇ ਜਥੇਦਾਰ ਸਾਹਿਬ ਨੇ ਮੈਨੂੰ ਭਰੋਸਾ ਦਿਵਾਇਆ ਹੈ ਕਿ ਅਸੀਂ ਪੂਰੀ ਕਾਗਜ਼ੀ ਕਾਰਵਾਈ ਕਰਾਂਗੇ, ਤੁਸੀਂ ਲੈਟਰ ਭੇਜਿਆ ਹੈ, ਅਸੀਂ ਵੀ ਉੱਥੇ ਲੈਟਰ ਭੇਜਾਂਗੇ ਤੇ ਤੁਹਾਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮੈਂ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਮਿਲਣ ਆਈ ਸੀਗੀ ਇੱਥੇ, ਤੇ ਅੱਜ ਇੱਥੇ ਆ ਕੇ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਿੱਖ ਕੌਮ ਦੀ ਮੈਂ ਧੀ ਹਾਂ ਤੇ ਜਥੇਦਾਰ ਸਾਹਿਬ ਨੇ ਅੱਜ ਮੈਨੂੰ ਸਿਰਫ ਇੰਨੀ ਗੱਲ ਅੱਜ ਸਮਝਾਈ ਹੈ ਕਿ ਪ੍ਰਭਲੀਨ, ਡੋਲਣਾ ਨਹੀਂ ਹੈ, ਕੀਰਤਨ ਨਹੀਂ ਛੱਡਣਾ, ਬਾਕੀ ਜੋ ਵੀ ਗੱਲ ਸਟੇਜ ਤੇ ਕਰਨੀ ਆ ਗੁਰੂ ਸਿਧਾਂਤਾਂ ਨੂੰ ਮੁੱਖ ਰੱਖਦੇ ਹੋਏ, ਧਿਆਨ ਰੱਖਦੇ ਹੋਏ ਕਰਨੀ ਆ। ਬਾਕੀ ਜੋ ਤੁਹਾਡੇ ਨਾਲ ਮਾੜਾ ਕੀਤਾ ਗਿਆ, ਕਿਉਂਕਿ ਮੈਂ
ਚਾਰ ਦੇ ਲੈ
ਇੱਥੇ ਪ੍ਰਭਲੀਨ ਰੋਂਦੇ ਹੋਏ ਕਹਿ ਰਹੇ ਹਨ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਕਿਉਂ ਕੀਤੀ ਗਈ, ਇਹ ਵੀ ਉਹ ਦੱਸਦੇ ਨੇ, ਕਿਉਂਕਿ ਉਹਨਾਂ ਨੂੰ ਖੁਦ ਨੂੰ ਪਤਾ ਹੈ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕਿਉਂ ਕੀਤੀ ਗਈ। ਉਹਨਾਂ ਨੇ ਕੁਝ ਗੁਰੂ ਤੋਂ ਹਟ ਕੇ ਗੱਲਾਂ ਕਹੀਆਂ ਸਨ, ਭਾਵ ਕਿ ਉਹ ਗੁਰਮਰਿਆਦਾ ਤੋਂ ਬਾਹਰ ਹੋ ਕੇ ਚੱਲੇ ਸਨ। ਉਹਨਾਂ ਨੂੰ ਕੀਰਤਨ ਕਰਨੇ ਚਾਹੀਦੇ ਸਨ ਤੇ ਉਹ ਕਰ ਰਹੇ ਸੀ ਬਲੌਗਿੰਗ। ਬਲੌਗਿੰਗ ਚਲੋ ਠੀਕ ਹੈ, ਉਹ ਕਰ ਰਹੇ ਸੀ, ਪਰ ਉਹਨਾਂ ਨੇ ਕੁਛ ਇਸ ਤਰ੍ਹਾਂ ਦੀਆਂ ਵੀਡੀਓ ਇੰਟਰਨੈਟ ਉੱਤੇ ਪਾ ਦਿੱਤੀਆਂ ਸਨ ਜੋ ਕਿ ਵਿਵਾਦਿਤ ਸਨ।
ਤੇ ਉਹ ਵੀਡੀਓ ਦਾ ਕਾਰਨ ਹੀ ਉਹਨਾਂ ਦੀ ਕਿਰਦਾਰ ਕੁਸ਼ੀ ਸੀ, ਇਹ ਉਹਨਾਂ ਨੂੰ ਪਤਾ ਹੈ। ਪਰ ਫਿਰ ਵੀ ਉਹ ਕਹਿ ਰਹੇ ਹਨ ਕਿ ਉਹਨਾਂ ਦੀ ਲੋਕਾਂ ਨੇ ਜਾਂ ਸਿੱਖਾਂ ਨੇ ਜਾਂ ਉਹਨਾਂ ਦੀ ਸਿੱਖਾਂ ਪ੍ਰਤੀ ਕੋਈ ਮਨਸ਼ਾ ਗਲਤ ਹੋ ਗਈ ਹੈ, ਇਹ ਕਹਿ ਰਹੇ ਹਨ ਉਹ। ਪਰ ਉਹਨਾਂ ਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਦੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ, ਉਹ ਕਿਸ ਤਰ੍ਹਾਂ ਬੋਲਦੇ ਸਨ। ਤੇ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਅਸੀਂ ਕੋਈ ਗਲਤ ਬੋਲ ਦਿੰਦੇ ਹਾਂ ਤਾਂ ਉਸ ਨੂੰ ਟਰੋਲ ਕਰਨਾ ਸੁਭਾਵਿਕ ਹੈ, ਕਿਉਂਕਿ ਅੱਜ ਕੱਲ੍ਹ ਟਰੋਲਿੰਗ ਦਾ ਜ਼ਮਾਨਾ ਹੈ, ਇੰਟਰਨੈਟ ਦਾ ਜ਼ਮਾਨਾ ਹੈ। ਲੋਕ ਕਿਸੇ ਵੀ ਗੱਲ ਨੂੰ ਲੈ ਕੇ ਜ਼ਿਆਦਾ ਟਰੋਲ ਕਰ ਦਿੰਦੇ ਹਨ ਤੇ ਉਸ ਨਾਲ ਉਹਨਾਂ ਦੀ ਛਵੀ 'ਤੇ ਕੁਛ ਅਸਰ ਤਾਂ ਪਿਆ ਹੀ ਹੈ। ਅੱਗੇ ਆਪਾਂ ਸੁਣਦੇ ਹਾਂ ਕਿ ਉਹ ਕਹਿਣਾ ਕੀ।
ਲਹਿਰ ਦੇ ਤਹਿਤ ਮੈਂ ਚਾਹੁੰਦਾ ਵਾਂ, ਭਾਵੇਂ ਬਾਬਾ ਦਲੇਰ ਸਿੰਘ ਖੇੜੀ ਵਾਲੇ ਆ, ਇੱਧਰ ਡਾਕਟਰ ਸ਼ਿਵ ਸਿੰਘ ਹੋਣੀ ਆ, ਹੋਰ ਵੀ ਬੜੇ ਪ੍ਰਚਾਰਕ ਹੈਗੇ ਨੇ ਨਾਮੀ, ਉਹ ਸਾਰੇ ਦੇ ਸਾਰੇ ਜਿਹੜੇ ਰੋਜ਼ ਹੀ ਬੋਲਦੇ ਆ, ਉਹ ਆਪਾਂ ਇਕੱਠੇ ਹੋ ਕੇ ਧਰਮ ਪ੍ਰਚਾਰ ਦੀ ਲਹਿਰ ਦੇ ਵਿੱਚ ਸਹਿਯੋਗ ਕਰੀਏ। ਇਸ ਕਰਕੇ ਮੈਂ ਸਾਰਿਆਂ ਤੋਂ ਸਹਿਯੋਗ ਦੀ ਆਸ ਕਰਦਾ ਤੇ ਜਿਹੜੀ ਇਕੱਤਰਤਾ ਸੱਦਣੀ ਹੈ, ਇਸ ਮਸਲੇ ਤੇ ਸੱਦਣੀ ਆ, ਦੂਜੀ ਅਸੀਂ ਸੱਦਣੀ ਆ ਫਿਲਮਾਂ ਦੇ ਮਸਲੇ ਤੇ, ਵੱਖ-ਵੱਖ
ਸਾਡੇ ਸਿੱਖ ਪੰਥ ਨੂੰ ਵਧੀਆ ਜਥੇਦਾਰ ਮਿਲਿਆ ਹੈ ਕੁਲਦੀਪ ਸਿੰਘ ਗੜਗੱਜ, ਜੋ ਕਿ ਵਧੀਆ ਸੋਚ ਦੇ ਮਾਲਕ ਹਨ। ਉਹਨਾਂ ਨੂੰ ਵਾਹਿਗੁਰੂ ਨੇ ਚੰਗੀ ਸੋਚ ਬਖਸ਼ੀ ਹੈ। ਉਹ ਸਿੱਖ ਧਰਮ ਲਈ ਇੱਕ ਚੰਗਾ ਕਦਮ ਪੁੱਟ ਰਹੇ ਹਨ। ਉਹ ਹੁਣ ਇੱਕ ਸਿੱਖ ਧਰਮ ਦੇ ਪ੍ਰਚਾਰ ਲਈ ਲਹਿਰ ਛੇੜ ਰਹੇ ਹਨ। ਉਸ ਦੇ ਵਿੱਚ ਉਹ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਨ ਤੇ ਉਹਨਾਂ ਨੇ ਭਾਈ ਰਣਜੀਤ ਸਿੰਘ dhadrian wale ਨੂੰ ਖੁੱਲ੍ਹਾ ਸੱਦਾ ਦਿੱਤਾ ਹੈ ਕਿ ਉਹ ਅਕਾਲ ਤਖਤ ਵਿਖੇ ਆਉਣ ਤੇ ਆਪਣਾ ਪੱਖ ਰੱਖਣ। ਫਿਰ ਉਹਨਾਂ ਦੇ ਪੱਖ ਨੂੰ ਪੰਜ ਪਿਆਰਿਆਂ ਦੀ ਇਕੱਤਰਤਾ ਦੇ ਵਿੱਚ ਵਿਚਾਰਿਆ ਜਾਵੇਗਾ। ਉਸ ਤੋਂ ਬਾਅਦ ਫੈਸਲਾ ਲੈ ਕੇ ਉਹਨਾਂ ਦੇ ਦੀਵਾਨ ਸਮਾਗਮ ਖੋਲ੍ਹ ਦਿੱਤੇ ਜਾਣਗੇ, ਜਿਸ ਨਾਲ ਉਹ ਸਿੱਖ ਧਰਮ ਦਾ ਪ੍ਰਚਾਰ ਕਰ ਸਕਣਗੇ। ਸਵਾਲ ਹੁਣ ਇਹ ਹੈ ਕਿ ਕੀ ਭਾਈ ਰਣਜੀਤ ਸਿੰਘ dhadrian wale, ਜੋ ਇਸ ਟਾਈਮ ਨਿਊਯਾਰਕ ਵਿੱਚ ਹਨ, ਉਹ ਆ ਕੇ ਗੁਰੂ ਘਰ ਵਿੱਚ ਜਾਂ ਆਪਣੇ ਅਕਾਲ ਤਖਤ ਵਿਖੇ ਨਤਮਸਤਕ ਹੋਣਗੇ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਮਿਲ ਕੇ ਆਪਣਾ ਪੱਖ ਰੱਖਣਗੇ? ਸੋਚਣ ਵਾਲੀ ਗੱਲ ਹੈ ਤੇ ਆਪਾਂ ਇਸ ਦਾ ਇੰਤਜ਼ਾਰ।
ਵਿਦਵਾਨ ਸੱਦਣੇ ਆ, ਉਹਨਾਂ ਦੇ ਸੁਝਾਵਾਂ ਦੇ ਤਹਿਤ ਫਿਰ ਅਗਲੇ ਗੁਰਮਤੇ ਹੋਣਗੇ, ਕਿਉਂਕਿ ਬਹੁਤ ਸਾਰੇ ਕੰਮ ਸਿੱਖਾਂ ਲਈ ਕਰਨ ਵਾਲੇ ਹੈਗੇ ਆ ਤੇ ਉਹ ਕਰਨੇ ਚਾਹੀਦੇ ਆ। ਮੈਂ
ਕਿਉਂਕਿ ਫਿਲਮਾਂ ਵੀ ਇੱਕ ਸਿੱਖ ਪ੍ਰ- ਪ੍ਰਚਾਰ ਦਾ ਜ਼ਰੀਆ ਬਣ ਸਕਦੀ ਹੈ ਜੇ ਸਹੀ ਤਰੀਕੇ।
ਦੇਖੋ, ਪਰ ਉਹਦੀ ਉਹਦੀ ਕੀ ਰੂਪਰੇਖਾ ਹੋਵੇ? ਗੁਰੂਆਂ ਦੇ ਕਿਰਦਾਰ ਨਹੀਂ ਕਰ ਸਕਦਾ, ਗੁਰੂ ਪਰਿਵਾਰ ਦੇ ਨਹੀਂ ਕਰ ਸਕਦਾ, ਸਾਡੇ ਸ਼ਹੀਦਾਂ ਦੇ ਨਹੀਂ ਕਰ ਸਕਦਾ। ਇਤਿਹਾਸ ਜਿਹੜਾ ਵਾ ਉਹ ਸਾਖੀ ਦਾ ਮਸਲਾ ਵਾ, ਝਾਕੀ ਦਾ ਨਹੀਂ ਆ। ਸਾਡੀਆਂ ਪਰੰਪਰਾਵਾਂ ਐਸ ਜੀ ਐਸ ਜੀ ਪੀ ਸੀ ਦੇ ਮਤੇ ਆ, ਉਹਦੇ ਸੰਬੰਧੀ ਵੀ ਇੱਕ ਜਿਹੜੀ ਆਪਣੀ ਹੈਗੀ ਆ ਇਕੱਤਰਤਾ ਸਿੱਖ ਵਿਦਵਾਨਾਂ ਦੇ ਨਾਲ, ਸਿੱਖ ਜਥੇਬੰਦੀਆਂ ਨਾਲ ਹੋਊਗੀ।
ਸਿੱਖ ਸੈਂਸਰ ਬੋਰਡ ਦੀ ਵੀ ਮੰਗ ਉੱਠਦੀ ਪਈ ਹੈ।
ਤੋ ਇਹ ਦੋਨੇ ਮਸਲੇ ਅਹਿਮ ਆ, ਪਰ ਸਭ ਤੋਂ ਅਹਿਮ ਆ ਧਰਮ ਪਰਿਵਰਤਨ ਦਾ ਮਸਲਾ। ਉਹਦੇ ਲਈ ਅਸੀਂ ਚਾਹੁੰਦੇ ਆ ਵੀ ਸਾਰੇ ਸਹਿਯੋਗ ਕਰਨ, ਆਪਾਂ ਇਕੱਠੇ ਹੋ ਕੇ ਚੱਲੀਏ ਔਰ ਅਸੀਂ ਇਕੱਠੇ ਹੋ ਕੇ ਚੱਲ ਸਕਦੇ ਹਾਂ।
ਸਿੰਘ ਸਾਹਿਬ, ਲਾਲਚ ਦੇ ਕੇ ਜਿਹੜਾ ਲਾਲਚ ਦੇ ਕੇ ਧਰਮ ਪਰਿਵਰਤਨ ਕਰਾਇਆ ਜਾ ਰਿਹਾ, ਨਜਿੱਠਿਆ ਜਾਊਗਾ ਜੀ?
ਉਹ ਵੇਖੋ, ਵੈਸੇ ਤੇ ਮੈਂ ਪਹਿਲਾਂ ਵੀ ਕਹਿੰਦਾ ਵੀ ਸਿੱਖ ਜਿਹੜਾ ਗੁਰੂ ਨਾਲ ਜੁੜਿਆ ਉਹ ਤੇ ਨਹੀਂ ਕਰਦਾ, ਪਰ ਲਾਲਚ ਦੇ ਕੇ ਜੇ ਕੋਈ ਅੱਜ ਇੱਧਰ ਜਾ ਰਿਹਾ, ਕੱਲ੍ਹ ਉੱਧਰ ਚੱਲ ਜਾਊ, ਉਹਦਾ ਨਜਿੱਠਣ ਦਾ ਤੇ ਹੱਲ ਇਹੋ ਹੀ ਆ, ਦਸਵੰਧ। ਹਰ ਸਿੱਖ ਦਸਵੰਧ ਕੱਢਦਾ, ਹਰ ਪਿੰਡ ਦਾ ਬੰਦਾ ਆਪਣੇ ਪਿੰਡ ਦਾ ਦਸਵੰਧ ਪਿੰਡ 'ਚ ਲਾਵੇ। ਜਿਹੜਾ ਕੋਈ ਗਰੀਬ ਸਿੱਖ ਆ ਜਾਂ ਗਰੀਬ ਧੀ ਆ, ਧੀ ਦੇ ਵਿਆਹ ਤੇ ਗਰੀਬ ਸਿੱਖ ਦੇ ਬੱਚੇ ਦੇ ਪੜ੍ਹਾਈ ਤੇ ਖਰਚਾ ਕਰਦੇ, ਤੇ ਕੋਈ ਕੋਈ ਨਹੀਂ ਆ। ਸਿੱਖਾਂ ਦੇ ਕੋਲ ਮਾਇਆ ਦੀ ਕਮੀ ਥੋੜਾ।
ਇੱਕ ਸਿੰਘ ਸਾਹਿਬ, ਤੁਸੀਂ ਸਾਰਿਆਂ ਨੂੰ ਇਕਜੁੱਟ ਕਰਨ ਦੀ ਗੱਲ ਕੀਤੀ, ਪਰ ਮੈਂ ਰਣਜੀਤ ਸਿੰਘ ਢੱਡਰੀਆਂ ਵਾਲਾ ਔਰ ਟਕਸਾਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਛੱਤੀ ਦਾ ਅੰਕੜਾ, ਤੁਹਾਨੂੰ ਲੱਗਦਾ ਕਿ ਮਰਯਾਦਾ
ਤੁਸੀਂ ਤੁਸੀਂ ਜਿਸ ਤਰ੍ਹਾਂ ਢੱਡਰੀਆਂ ਵਾਲਿਆਂ
ਉਹ ਨਹੀਂ ਨਹੀਂ ਜੀ, ਕੋਈ ਕੋਈ ਛੱਤੀ ਦਾ ਅੰਕੜਾ ਨਹੀਂ।
ਰੱਖਣਗੇ?
ਟਕਸਾਲ ਵੀ ਸਾਡੀ ਆ ਤੇ ਉਹ ਵੀ ਸਾਡੇ ਆ।
ਪਰ ਜੋ ਅਕਸਰ ਹੀ ਢੱਡਰੀਆਂ ਵਾਲਾ ਸਿੱਖ ਇਤਿਹਾਸ ਨਾਲ ਛੇੜਛਾੜ ਕਰਦੇ, ਜੋ ਸ਼ਬਦਾਵਲੀ ਵਰਤੀ ਜਾਂਦੀ ਉਹਨਾਂ ਵੱਲੋਂ, ਉਸ ਦਾ ਨੂੰ ਲੈ ਕੇ ਬੜਾ ਰੋਸ ਹੈ ਸਿੱਖਾਂ 'ਚ।
ਮੈਂ ਤੇ ਇਹੋ ਕਹਿ ਰਿਹਾ ਨਾ ਜੀ ਵੀ ਉਹ ਪੰਥਕ ਰਵਾਇਤਾਂ, ਪਰੰਪਰਾਵਾਂ, ਸਿੱਖ ਮਰਿਆਦਾ, ਉਹਦੇ ਦਾਇਰੇ 'ਚ ਪਹਿਲਾਂ ਵੀ ਚੱਲਦੇ ਹੁੰਦੇ ਔਰ ਉਹ ਚੱਲ ਪੈਣਗੇ, ਸਿਆਣੇ ਨੇ ਉਹ। ਪਿੱਛੇ ਜੋ ਹੋਇਆ, ਜੋ ਪਿੱਛੇ ਹੋ ਗਿਆ ਉਹਨੂੰ ਤੇ ਮੋੜ ਨਹੀਂ ਸਕਦਾ ਕੋਈ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਅੱਗੇ ਇਕੱਠੇ ਹੋ ਕੇ ਨਹੀਂ ਚੱਲ ਸਕਦੇ। ਚੱਲ ਸਕਦੇ ਹਾਂ, ਆਪਾਂ ਸਿੱਖ ਹੀ ਹਾਂ ਸਾਰੇ, ਕੋਈ ਕੀ ਹੈਗਾ।
ਇੱਕ ਸਿੰਘ ਸਾਹਿਬ
ਦੂਜੀ ਗੱਲ, ਕੋਈ ਛੱਤੀ ਦਾ ਅੰਕੜਾ ਨਹੀਂ ਆ। ਮੈਂ ਬਾਬਾ ਹਰਨਾਮ ਸਿੰਘ ਖਾਲਸਾ ਜੀ ਹੁਣਾਂ ਦੀ ਇੰਟਰਵਿਊ ਸੁਣੀ ਆ, ਜਿਹਦੇ
ਬੜੀ ਬੇਸਬਰੀ ਨਾਲ ਕਰ ਰਹੇ ਹਾਂ। ਆਪਾਂ ਚਾਹੁੰਦੇ ਹਾਂ ਕਿ ਭਾਈ ਰਣਜੀਤ ਸਿੰਘ dhadrian wale ਦੁਬਾਰਾ ਸਿੱਖ ਪੰਥ ਲਈ ਉਸੇ ਤਰ੍ਹਾਂ ਸਮਾਗਮ ਕਰਨ ਤੇ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਕਰਵਾਉਣ।
ਵਿੱਚ ਉਹ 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 ਵੀ ਇਹੋ ਗੱਲ ਕਹਿ ਰਹੇ ਜੋ ਮੈਂ ਕਹਿ ਰਿਹਾ ਭਈ ਜੇ ਆਪਾਂ ਮਰਿਆਦਾ ਦੇ ਵਿੱਚ ਇਕੱਠੇ ਚੱਲੀਏ, ਮਰਿਆਦਾ ਦੀ ਪਾਲਣਾ ਕਰੀਏ, ਮੈਂ ਕਹਿੰਦਾ ਤਰਕ ਨਹੀਂ ਹੋਣਾ ਚਾਹੀਦਾ। ਮੈਂ ਨਾ ਪਿਛਲੇ ਡੇਢ ਮਹੀਨੇ ਤੋਂ ਇਸ਼ਨਾਨ ਨਹੀਂ ਕੀਤਾ ਉੱਥੇ ਸਰੋਵਰ 'ਚ, ਅੰਮ੍ਰਿਤ ਸਰੋਵਰ 'ਚ। ਹੁਣ ਮੈਂ ਕੱਲ੍ਹ ਕੀਤਾ ਤੇ ਇਸ਼ਨਾਨ ਕਰਨ ਤੋਂ ਬਾਅਦ ਮੈਂ ਉੱਡਦਾ ਫਿਰਦਾ। ਇਹ ਸਾਡੇ ਗੁਰੂ ਦੀ ਕਲਾ ਵਾ, ਸਾਡੇ ਗੁਰੂ ਨੇ ਬਣਾਇਆ ਵਾ, ਉਹਨੂੰ ਤੇ ਉਹੀ ਜਾਣ ਸਕਦਾ ਜਿਹੜਾ ਉਹਨੂੰ ਮਾਣੇ। ਇਸ ਕਰਕੇ ਕੋਈ ਗੱਲ ਨਹੀਂ ਆ। ਰਣਜੀਤ ਸਿੰਘ dhadrian wale ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ। ਮੈਂ ਮਹਿਸੂਸ ਕਰਦਾ ਵੀ ਹੁਣ ਇਹੋ ਜਿਹਾ ਇੱਕ ਮਾਹੌਲ ਬਣ ਗਿਆ ਵਾ, ਸਾਰੀਆਂ ਹੀ ਸਿੱਖ ਜਥੇਬੰਦੀਆਂ ਚਾਹੁੰਦੀਆਂ ਵਾ ਵੀ ਆਪਾਂ ਇਸ ਮਸਲੇ ਦੇ ਉੱਤੇ ਇਕੱਠੇ ਹੋ ਜਾਈਏ, ਤੇ ਹੋ ਜਾਣਾ ਚਾਹੀਦਾ, ਕੋਈ ਗੱਲ ਨਹੀਂ ਹੈਗੀ।
ਇੱਕ ਸਿੰਘ ਸਾਹਿਬ, ਕੱਲ ਅੰਮ੍ਰਿਤਪਾਲ ਦੇ ਪਰਿਵਾਰ ਨੇ ਤੁਹਾਡੇ ਨਾਲ ਮੁਲਾਕਾਤ ਕੀਤੀ, ਐਨ ਐਸ ਏ ਨੂੰ ਜਿਹੜਾ ਐਕਸਟੈਂਡ ਕੀਤਾ ਗਿਆ, ਉਹਨੂੰ ਤੁਸੀਂ ਕਿੱਦਾਂ?
ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ। ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ, ਅੰਮ੍ਰਿਤ ਬੇਰੀ ਸਾਮਿਆ ਕਰੋ। ਗੁਰੂ ਵਾਲਾ ਬਣ ਜੋ ਵੀਰ ਜੀ, ਗੁਰੂ ਵਾਲਾ ਬਣ ਜੋ ਵੀਰ ਜੀ।
ਸੇਵਾਈ ਕਰਿਆ ਕਰੋ, ਅੰਮ੍ਰਿਤ ਬੇਰੀ ਉਠਿਆ ਕਰੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ। ਵਾਹਿਗੁਰੂ। ਨਸ਼ੇ ਨੂੰ ਛੱਡੋ, ਗੁਰੂ ਵਾਲਾ ਬਣੋ। ਦੇਖੋ ਵੀਰ ਜੀ, ਮੈਂ यूट्यूब ਚੈਨਲ ਪਰ ਵੀ ਹੈ ਸੁਰੇਸ਼ ਸਿੰਘ ਖਾਲਸਾ, ਚਾਹੇ ਲਿਖ ਕੇ ਕਾਟ ਲੈ ਕਰੋ, ਚਾਹੇ ਬੋਲ ਕੇ ਕਾਟ ਲੈ ਕਰੋ, ਬਸ ਉਹਦੇ ਪਰ ਦੇਖਿਆ ਕਰੋ, ਆਨੰਦ ਲਓ। ਬੜੇ ਰੀਲ ਹੁੰਦੇ ਆ ਉਹਨਾਂ ਪਰ ਬਹੁਤ ਮਸਤ ਨਾਲ ਜ਼ਿੰਦਗੀ ਜੀਣਾ ਤਾਂ ਐਸ ਗਲੇ ਜੀਓ, ਗੁਰੂ ਵਾਲਾ ਬਣੋ, ਦਾੜ੍ਹੀ ਰੱਖੋ, ਕੇਸ ਰੱਖੋ। ਬੋਲ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਭ ਤੋਂ ਵੱਡਾ ਸੰਗਤ ਹੁੰਦਾ ਜੀ, ਸੰਗਤ ਹੁੰਦਾ।
ਇੱਕ ਪ੍ਰਵਾਸੀ ਵੀਰ, ਨੇਪਾਲੀ ਵੀਰ ਬਾਬਾ ਸੁਰੇਸ਼ ਸਿੰਘ ਖਾਲਸਾ ਜੀ, ਇਹਨਾਂ ਨੇ ਗੁਰੂ ਵਾਲਾ ਬਣੀਏ Song YouTube ਉੱਤੇ, ਸੋਸ਼ਲ ਮੀਡੀਆ ਉੱਪਰ ਪਾਇਆ ਹੈ ਤੇ ਬੜਾ ਹੀ ਵਧੀਆ ਮੈਸੇਜ ਹੈ। ਉਹ ਅਕਸਰ ਹੀ ਕਹਿੰਦੇ ਰਹਿੰਦੇ ਹਨ ਕਿ ਨਸ਼ਿਆਂ ਨੂੰ ਛੱਡੀਏ, ਗੁਰੂ ਵਾਲਾ ਬਣੀਏ। ਵਾਕਈ ਹੀ ਨਸ਼ਿਆਂ ਨੂੰ ਛੱਡੋ ਤੇ ਗੁਰੂ ਵਾਲਾ ਬਣੋ। ਬਹੁਤ ਸੋਹਣਾ ਮੈਸੇਜ ਦੇ ਰਿਹਾ ਵੀਰ। ਉਹ ਲਗਭਗ ਡੇਲੀ YouTube ਉੱਪਰ ਕੋਈ ਨਾ ਕੋਈ ਵੀਡੀਓ ਪਾ ਰਿਹਾ ਹੈ ਤੇ ਸਾਰੇ ਵੀਰ ਭਰਾਵਾਂ ਨੂੰ ਇੱਕ ਮੈਸੇਜ ਦੇ ਰਿਹਾ ਹੈ ਕਿ ਜਦੋਂ ਇੱਕ ਪ੍ਰਵਾਸੀ ਵੀਰ ਗੁਰੂ ਦਾ ਇੰਨਾ ਸੱਚਾ ਸੁੱਚਾ ਸਿੱਖ ਬਣ ਸਕਦਾ ਹੈ, ਤਾਂ ਸਾਡੀ ਸਿੱਖ ਕੌਮ ਗੁਰੂ ਤੋਂ ਦੂਰ ਕਿਉਂ ਜਾ ਰਹੀ ਹੈ? ਤੇ ਸਾਨੂੰ ਘੱਟੋ ਘੱਟ ਇਸ ਵੀਰ ਵੱਲ ਦੇਖ ਕੇ ਤਾਂ ਆਪਣੇ ਘਰ ਵਾਪਸ ਆਉਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।